ਪਹਿਲਗਾਮ ਹਮਲੇ ਮਗਰੋਂ ਲੋਕਾਂ ਵਿੱਚ ਪਾਕਿਸਤਾਨ ਖਿਲਾਫ ਗੁੱਸਾ। ਡੇਰਾ ਬਾਬਾ ਨਾਨਕ ਸ਼ਹਿਰ ਨਿਵਾਸੀਆਂ ਵੱਲੋਂ ਪਹਿਲਗਾਮ ਵਿੱਚ ਅੱਤਵਾਦੀਆਂ ਵੱਲੋਂ ਸ਼ਹੀਦ ਕੀਤੇ ਗਏ ਪੀੜਤਾਂ ਨੂੰ ਕੈਂਡਲ ਮਾਰਚ ਕੱਢ ਕੇ ਦਿੱਤੀ ਗਈ ਸ਼ਰਧਾਂਜਲੀ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੇ ਨਾਲ ਕ੍ਰਿਸ਼ਨ ਗੋਪਾਲ ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਅੱਤਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੇਰੀ ਇੱਕ ਬੇਨਤੀ ਹੋਰ।
ਇਹ ਜੀ ਜਿਹੜਾ ਦੇਸ਼ ਦੇ ਵਿੱਚ ਪਾਕਿਸਤਾਨ ਵੱਲੋਂ ਇੱਕ ਪ੍ਰੀ ਪਲਾਨਡ ਅੱਤਵਾਦ ਜੋ ਫੈਲਾਇਆ ਜਾ ਰਿਹਾ ਔਰ ਅੱਤਵਾਦ ਦੇ ਨਾਮ ਤੇ ਦੇਸ਼ ਦੇ ਹਿੰਦੂ, ਮੁਸਲਿਮ, ਸਿੱਖ ਭਾਈਚਾਰੇ ਨੂੰ ਵੰਡਿਆ ਵੰਡਣ ਦੀ ਜਿਹੜੀ ਨਕਾ- ਨਾਪਾਕ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਉਹਦੇ ਖਿਲਾਫ ਅਹ, ਤੇ ਇੱਕ ਜਿਹੜਾ ਉੱਥੇ ਜਿਹੜੇ ਸ਼ਹੀਦ ਹੋਏ ਗਏ ਨੇ ਬੰਦੇ ਸਾਡੇ ਸਾਰੇ ਪੱਚੀ ਪਰਿਵਾਰ, ਪੱਚੀ ਮੈਂਬਰ, ਉਹਨਾਂ ਦੀ ਸ਼ਾਂਤੀ ਵਾਸਤੇ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਜੋ ਕੈਂਡਲ ਮਾਰਚ ਕੱਢਿਆ ਗਿਆ। ਦੂਸਰਾ ਅਸੀਂ ਇਹ ਕਹਿਣਾ ਚਾਹਾਂਗੇ ਅਹ, ਹਿੰਦੁਸਤਾਨ ਦੀ ਗਵਰਨਮੈਂਟ ਨੂੰ ਕਿ ਇਸ ਟਾਈਮ ਸਾਰਾ ਵਿਪਕਸ਼ ਵੀ ਤੁਹਾਡੇ ਨਾਲ ਆ ਇਸ ਟਾਈਮ, ਕਿਉਂਕਿ ਇਹ ਦੇਸ਼ ਦਾ ਮੁੱਦਾ ਵਾ, ਇਹ ਕਿਸੇ ਪਾਰਟੀ ਦਾ ਮੁੱਦਾ ਨਹੀਂ ਹੈ, ਕਿਸੇ ਰਾਜਨੀਤਿਕ ਪਾਰਟੀ ਦਾ ਮੁੱਦਾ ਨਹੀਂ ਹੈ, ਇਹ ਦੇਸ਼ ਦਾ ਮੁੱਦਾ। ਪਰ ਇਸ ਮੁੱਦੇ ਤੇ ਪੂਰਾ ਵਿਪਕਸ਼ ਹਰ ਪਾਰਟੀ ਦਾ, ਇਹ ਨਹੀਂ ਕਾਂਗਰਸ ਦਾ, ਹਰ ਪਾਰਟੀ ਦਾ ਵਿਪਕਸ਼ ਵੀ ਨਰਿੰਦਰ ਮੋਦੀ ਤੁਹਾਡੇ ਮਗਰ ਖੜਾ। ਕ- ਹੁਣ ਕਦਮ ਚੁੱਕੋ ਤੁਸੀਂ, ਪਰ ਸਾਰਾ ਦੇਸ਼ ਤੁਹਾਡੇ ਮਗਰ ਆ। ਕੱਲੀਆਂ ਪਾਰਟੀਆਂ ਹੀ ਨਹੀਂ, ਹਰ ਲੋਕ, ਆਮ ਲੋਕ ਵੀ ਜਿਹੜੇ ਅੱਜ ਇਸ ਤਰ੍ਹਾਂ ਇੱਥੇ ਸਾਰੇ ਆਮ ਲੋਕ, ਦੁਕਾਨਦਾਰ ਸਾਰੇ ਇਕੱਠੇ ਹੋ ਕੇ ਆਏ ਨੇ ਔਰ ਇਹ ਸਾਰੇ ਤੁਹਾਡੇ ਨਾਲ ਨੇ। ਤਗੜਾ ਕਦਮ ਚੁੱਕੋ ਔਰ ਇਹਨਾਂ ਨੂੰ ਨੇਸਤਾਨਾਬੂਦ ਕਰਕੇ ਛੱਡੋ ਤੇ ਫੇਰ ਗੱਲ ਬਣਦੀ ਹੈ।
ਸ਼੍ਰੀ ਰਾਮ ਜੀ। ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਜੀ, ਅੱਜ ਅਸੀਂ ਕੈਂਡਲ ਮਾਰਚ ਕੀਤਾ ਵਾ। ਇਹ ਜਿਹੜੇ ਉੱਥੇ ਕਸ਼ਮੀਰ ਦੇ ਵਿੱਚ ਅਠਾਈ ਜਣੇ ਸ਼ਹੀਦ ਕੀਤੇ ਗਏ ਨੇ ਗੋਲੀਆਂ ਮਾਰ ਕੇ ਬਿਨਾਂ ਵਜ੍ਹਾ ਕਿਸੇ ਗੱਲ ਤੋਂ, ਜਿਹੜੀ ਪਬਲਿਕ ਨੂੰ ਗੋਲੀਆਂ ਮਾਰੀਆਂ ਗਈਆਂ, ਉਹਦੇ ਰੋਸ ਦੇ ਵਿੱਚ ਇਹੀ ਅੱਜ ਕੀਤਾ ਗਿਆ ਤੇ ਬਹੁਤ ਹੀ ਗਲਤ ਕੰਮ ਕੀਤਾ ਇਹਨਾਂ ਨੇ। ਤੇ ਅਸੀਂ ਤੇ ਮੋਦੀ ਸਾਹਿਬ ਨੂੰ ਬੇਨਤੀ ਸਿਰਫ ਇੱਕੋ ਹੀ ਕਰਨੇ ਆ ਵੀ ਇਹਦਾ ਜਿਹੜਾ ਉਹਨਾਂ ਨੂੰ ਖਮਿਆਜਾ ਵਾ, ਇਹੋ ਜਿਹਾ ਭੁਗਤਣਾ ਪਏ ਵੀ ਉਹਨਾਂ ਦੀਆਂ ਨਸਲਾਂ ਯਾਦ ਕਰਨ, ਰਹਿੰਦੀ ਦੁਨੀਆ ਤੱਕ ਇਹ ਯਾਦ ਰਹੇ ਵੀ ਉਹਨੇ ਕੁਝ ਕੀਤਾ ਸੀਗਾ ਤੇ ਆਪਾਂ ਉਹਦਾ ਜਵਾਬ ਦਿੱਤਾ ਸੀਗਾ। ਠੀਕ ਹੈ ਜੀ। ਇਹ ਤੋਂ ਉਹਨਾਂ ਨੂੰ ਇਹ ਪਤਾ ਲੱਗ ਜਾਣਾ ਤੇ ਗਾਂਹ ਉਹ ਕਰੀ ਕਦੀ ਵੀ ਜ਼ਿੰਦਗੀ ਦੇ ਵਿੱਚ ਹਿੰਮਤ ਨਾ ਕਰਨ ਇਹੋ ਜਿਹਾ ਕੰਮ ਕਰਨ ਦੀ। ਜੈ ਸ਼੍ਰੀ ਰਾਮ ਜੀ।
ਕਸ਼ਮੀਰ ਵਿੱਚ ਜੋ ਪਾਕਿਸਤਾਨ ਪ੍ਰਯੋਜਿਤ ਅੱਤਵਾਦੀਆਂ ਵੱਲੋਂ ਘਿਨਾਉਣਾ ਕਾਂਡ ਕੀਤਾ ਗਿਆ ਔਰ ਸਾਡੇ ਨਿਹੱਥੇ ਦੇਸ਼ ਦੇ ਨਿਹੱਥੇ ਲੋਕਾਂ ਤੇ ਵਾਰ ਕਰਕੇ ਗੋਲੀਆਂ ਮਾਰ ਕੇ ਬੇਦਰਦੀ ਨਾਲ ਉਹਨਾਂ ਦਾ ਕਤਲ ਕੀਤਾ ਗਿਆ। ਇਸ ਸੰਬੰਧੀ ਸਾਰੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਆਕਰੋਸ਼ ਆ ਔਰ ਸਾਰੇ ਦੇਸ਼ ਦੇ ਵਿੱਚ, ਸਾਰੇ ਕਸਬਿਆਂ, ਸ਼ਹਿਰਾਂ ਦੇ ਵਿੱਚ ਲੋਕਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਕੈਂਡਲ ਮਾਰਚ ਕਰਕੇ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਏ ਔਰ ਦੇਸ਼ ਦੀ ਸਰਕਾਰ ਕੋਲੋਂ, ਕੇਂਦਰ ਸਰਕਾਰ ਕੋਲੋਂ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਕੋਲੋਂ ਇਹ ਅਪੀਲ ਕੀਤੀ ਜਾ ਰਹੀ ਆ ਕਿ ਪਾਕਿਸਤਾਨ ਨੂੰ ਉਸ ਦੀ ਇਸ ਘਟੀਆ ਹਰਕਤ ਵਾਸਤੇ ਸਖਤ ਸਬਕ ਸਿਖਾਇਆ ਜਾਏ, ਉਹਦੇ ਘਰ 'ਚ ਘੁਸ ਕੇ ਉਹਨੂੰ ਸਬਕ ਸਿਖਾਇਆ ਜਾਏ। ਇਸੇ ਸੰਬੰਧੀ ਅੱਜ ਡੇਰਾ ਬਾਬਾ ਨਾਨਕ ਵਿੱਚ ਵੀ ਕੈਂਡਲ ਮਾਰਚ ਕੀਤਾ ਗਿਆ, ਜਿਸ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਔਰ ਨਾਲ ਮੈਂ ਇੱਕ ਛੋਟੀ ਜਿਹੀ ਚਿੰਤਾ ਵਿਅਕਤ ਕਰਨਾ ਚਾਹੁੰਦਾ ਕਿ ਸਾਡੇ ਸੂਬੇ ਪੰਜਾਬ ਵਿੱਚ ਵੀ ਆਏ ਦਿਨ ਗ੍ਰਨੇਡ ਹਮਲੇ ਔਰ ਲੁੱਟਾਂ ਖੋਹਾਂ ਦੀ ਗੈਰਤਾਂ, ਅ, ਫਿਰੌਤੀ ਦੇ ਫੋਨ, ਔਰ ਇਹ ਅੱਤਵਾਦ ਦਾ ਇੱਕ ਸੰਕੇਤ ਆ ਆਗਮਨ ਦਾ। ਔਰ ਮੈਂ ਜਨਤਾ ਨੂੰ ਅਪੀਲ ਕਰਨਾ ਔਰ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਸ ਤੇ ਸਖਤੀ ਨਾਲ ਠੱਲ੍ਹ ਪਾਈ ਜਾਏ ਤਾਂ ਕਿ ਸੂਬੇ ਨੂੰ ਪੁਰਾਣੇ ਦੌਰ ਚੋਂ, ਕਾਲੇ ਦੌਰ ਚੋਂ ਧੱਕਣ ਤੋਂ ਮੁਕਤੀ ਮਿਲ ਸਕੇ।